ਹਾਂਜੀ, ਕੈਨੇਡਾ ਜਾ ਕੇ ਆ ਕੇ ਇੰਨਾ ਇੰਸਪਾਇਰ, ਕੈਨੇਡਾ ਜਾ ਕੇ ਆ ਕੇ ਕੈਨੇਡਾ ਵਾਲਿਆਂ ਤੋਂ ਇੰਨਾ ਇੰਸਪਾਇਰ ਹੋ ਗਏ ਕਿ ਆ ਕੇ ਸਾਰਾ ਹੀ ਕੰਮ ਆਪ ਹੀ ਐਤਕੀ ਅਸੀਂ ਕਰਨ ਲੱਗ ਗਏ, ਜਿੰਨਾ ਵੀ ਉਰੇ ਕਰਾਉਣ ਵਾਲਾ ਕੰਮ ਸੀਗਾ। ਬਾਕੀ ਮਿਸਤਰੀ ਲਵਾਉਣੇ ਸੀ। ਮੈਂ ਕਿਹਾ ਅੱਜ ਉੱਥੇ ਵੀ ਲੋਕੀ ਸਾਰੇ ਆਪਣੇ ਹੱਥੀਂ ਆਪ ਹੀ ਸਾਰਾ ਕੁਝ ਕਰ ਹੀ ਲੈਂਦੇ ਨੇ ਘਰ 'ਚ ਮਾੜਾ ਮੋਟਾ ਕੰਮ ਜਿੰਨਾ ਵੀ ਹੈ। ਤਾਂ ਅਸੀਂ ਸੋਚਿਆ ਫਿਰ ਸਾਰਾ ਕੰਮ ਆਪਣੇ ਹੱਥੀਂ ਕਰ ਲਈਏ। ਤਾਂ ਹੁਣ ਇੱਥੇ ਪਿੱਛੇ ਇੱਕ ਬਾਥਰੂਮ ਬਣਾਉਣਾ ਸੀ, ਉਹ ਵੀ ਅਸੀਂ ਆਪ ਹੀ ਬਣਾ ਲਿਆ। ਤੇ ਉਰੇ ਪੇਂਟ ਕਰਨ ਵਾਲਾ ਹੋਇਆ ਹੋਇਆ ਸੀ। ਆਹ ਖੂਹ ਦਾ ਆਹ ਸਟਰਕਚਰ ਬੜੇ ਟਾਈਮ ਦਾ ਪਿਆ ਸੀ, ਮੈਂ ਕਿਹਾ ਅੱਜ ਇਹਨੂੰ ਵੀ ਪੇਂਟ ਕਰਦੇ ਹਾਂ। ਹੋਰ ਵੀ ਉੱਥੇ ਜਾਲੀ ਦੇ ਆਲੇ ਦੁਆਲੇ ਸਾਰਾ ਪੇਂਟ ਕੀਤਾ, 2 ਦਿਨ ਹੋ ਗਏ ਮੈਨੂੰ ਲੱਗੇ ਨੂੰ। ਹੋਰ ਵੀ ਕੰਮ ਹਲੇ ਕਰਨਾ ਕਈ। ਉੱਥੇ ਇੱਕ ਆਪਾਂ ਜਿਵੇਂ ਬੈਕ ਸਾਈਡ ਤੇ ਡੈਕ ਜਿਹਾ ਨਹੀਂ ਬਣਾਇਆ ਹੁੰਦਾ ਬਾਹਰ, ਇੱਕ ਮੈਨੂੰ ਉਹ ਬੜਾ ਸੋਹਣਾ ਲੱਗਿਆ ਸੀ, ਇੱਕ ਲੱਕੜ ਦਾ ਜਿਵੇਂ ਬਣਾਇਆ ਹੁੰਦਾ ਬੈਠਣ ਨੂੰ, ਤਾਂ ਇੱਕ ਉਹ ਚੀਜ਼ ਵੀ ਬਣਾਉਣੀ ਆ, ਉਹ ਵੀ ਆਪ ਹੀ ਕਰਾਂਗੇ। ਇੱਕ ਅਵਨ, ਦੇਸੀ ਭੱਠੀ ਅਵਨ ਟਾਈਪ ਬਣਾਉਣੀ ਹੈ ਪੀਜ਼ਾ ਪੂਜ਼ਾ ਬਣਾਉਣ ਨੂੰ। ਹੁਣ ਲੱਗੇ ਹੋਏ ਆ ਕਰਨ। ਤਾਂ ਹੁਣ ਮੈਨੂੰ ਆਹ ਨਵਾਂ ਜਿਹਾ ਸ਼ੌਂਕ ਪੈ ਗਿਆ। ਆਹ ਵੀ ਇੱਕ ਕਾਰਨ ਆ ਵੀ ਇੰਨੇ ਦਿਨਾਂ ਤੋਂ ਵੀਡੀਓ ਨਹੀਂ ਆ ਰਹੀ ਨਾ, ਕਿ ਇਹ 'ਚ ਬੜਾ ਸਵਾਦ ਆ ਰਿਹਾ ਕੰਮ ਕਰਨ 'ਚ। ਤਾਂ ਸਾਰਾ ਦਿਨ ਰੋਜ਼ ਆਈਦਾ, ਰੋਜ਼ ਸਵੇਰੇ ਪਤਾ ਆ ਵੀ ਕਿੰਨੇ ਵਜੇ ਜਾਈਦਾ ਘਰੋਂ? ਅਸੀਂ 5:30, 6 ਵਜੇ ਤੁਰ ਪੈਂਦੇ ਹਾਂ ਤੇ ਉਰੇ ਅੱਧੇ ਘੰਟਾ ਲੱਗਦਾ ਸਾਨੂੰ ਘਰੋਂ ਇੱਥੇ ਆਉਣ ਨੂੰ। ਇੰਨੀ ਸਾਝਰੇ ਆ ਜਾਂਦੇ ਤੇ ਰਾਤ ਨੂੰ 8-9 ਤਾਂ ਰੋਜ਼ ਵੱਜ ਹੀ ਜਾਂਦੇ ਨੇ ਤੇ ਲਗਾਤਾਰ ਸਾਰਾ ਟਾਈਮ ਹੀ ਕੰਮ ਹੀ ਕਰਦੇ ਰਹਿੰਦੇ। ਬੜਾ ਸੈਟੀਸਫਾਈਂਗ ਜਿਹੀ ਫੀਲਿੰਗ ਆ ਇਹ ਆਪੇ ਰੀਝ ਜੇ ਨਾਲ ਕੰਮ ਕਰਨ ਦਾ ਨਾ। ਦੂਜੇ ਤੋਂ ਕਹਿ ਕੇ ਨਹੀਂ ਇਹ ਕੰਮ ਐਵੇਂ ਕਰਾ ਹੁੰਦਾ, ਜਿਵੇਂ ਬੰਦਾ ਆਪੇ ਆਪਣੇ ਹਿਸਾਬ ਨਾਲ ਕਰ ਲੈਂਦਾ। ਤੇ ਵਿੱਚ ਮੈਨੂੰ ਹੀ ਨਾ ਕਰਦੇ ਕਰਦੇ ਵਧੀਆ ਜਿਹਾ ਲੱਗ ਰਿਹਾ ਸੀ, ਮੈਂ ਕਿਹਾ ਚੱਲ ਕੋਈ ਵੀਡੀਓ ਦਾ ਕਲਿੱਪ ਬਣਾਈਏ ਤੇ ਅੱਜ ਨਾਲੇ ਵੀਡੀਓ ਵੀ ਪਾਈਏ, ਬੜੇ ਦਿਨ ਹੋ ਗਏ। ਵਲੌਗ ਇੰਨੇ ਦਿਨਾਂ ਬਾਅਦ ਸ਼ੁਰੂ ਕਰਨ ਲੱਗੇ ਤੇ ਸ਼ੁਰੂ ਵੀ ਕਿੱਥੋਂ ਕਰ ਰਹੇ ਆ। ਮੇਰੀ ਗਈ ਗੱਡੀ ਫਸ, ਗੱਡੀ ਉਤਰ ਗਈ ਥੱਲੇ। ਮੰਮੀ ਹੋਰਾਂ ਨਾਲ ਗੱਲਾਂ ਮਾਰਦਾ ਆ ਰਿਹਾ ਸੀ, ਧਿਆਨ ਹੀ ਨਹੀਂ ਕਰਿਆ ਇੱਧਰ ਨੂੰ, ਥੋੜਾ ਸਾਈਡ ਤੋਂ ਕੱਟ ਹੋ ਗਈ। ਚਲੋ ਉਰੇ ਮੈਂ ਖੜਾ ਸੀ, ਮੈਂ ਚੱਲ ਅੱਜ ਵੀਡੀਓ ਪਾਈਏ, ਬੜੇ ਦਿਨ ਹੋ ਗਏ। ਨਿਕਲ ਤਾਂ ਬੜੇ ਆਰਾਮ ਨਾਲ ਗਈ ਗੱਡੀ। ਆ ਜਾ।
ਬਾਊ, ਕੀ ਖਾਣਾ? ਬਾਊ, ਓਏ ਬਾਊ, ਓਏ।
ਦੇ ਦੋ ਇਹਨੂੰ, ਫੂਡ ਪਾ ਦੋ।
ਓਏ ਬਾਊ, ਖੋਲਿਓ।
ਪਿਆਰ ਨਾਲ, ਐ ਸਿੱਟੀ ਦੀ ਨਹੀਂ ਹੁੰਦੀ, ਪਿਆਰ ਨਾਲ ਪਾਈ ਦੀ। ਐ ਨਹੀਂ ਸਿੱਟੀ ਦਾ।
ਪਿਆਰ ਨਾਲ ਸਿੱਟੀ ਦਾ। ਇਹ ਖੋਲਿਓ।
ਥੋੜੀ ਥੋੜੀ ਕਰਕੇ ਹੌਲੀ ਹੌਲੀ ਪਾਈ ਜੀ।
ਇਹ ਵੀ ਸਿੱਟੇ ਦਾ।
ਇਹ ਵੀ ਪਾ ਦੇ। ਆ ਪਿੰਨੀਆਂ ਤਾਂ ਖਾਣ ਵਾਲੀਆਂ ਸੀ ਸਾਰੀਆਂ, ਇਹ ਕਿਉਂ ਸਿੱਟੀ ਜਾਂਦੇ ਹੋ? ਇਹ ਸਤਗੁਣ, ਅੱਛਾ, ਸਿੱਟਣੀਆਂ ਨਹੀਂ ਸੀ? ਓਹੋ, ਮੈਨੂੰ ਤਾਂ ਲੱਗਿਆ ਇਹ ਪਾਉਣ ਵਾਲੀਆਂ ਨੇ ਵਿੱਚ ਸਾਰੀਆਂ। ਇਹ ਤਾਂ ਪਾਤੀਆਂ ਸਤਗੁਣ ਨੇ ਸਾਰੀਆਂ। ਹਾਂ, ਚੱਲ ਕੋਈ ਨਾ, ਉਹਦੇ ਕਿਸਮਤ ਚ ਸੀ।
ਖਾ ਲਿਆ ਸਾਰਿਆਂ।
ਨਾ ਜੇ ਇਹ ਕੰਮ ਹੁਣ ਮੈਂ ਕਰਿਆ ਹੁੰਦਾ, ਹੁਣ ਮੈਨੂੰ ਤੁਸੀਂ 10 ਗੱਲਾਂ ਸੁਣਾ ਦੇਣੀਆਂ ਸੀਗੀਆਂ।
ਹਾਂ।
ਲੈ ਦੱਸ, ਪਿੰਨੀਆਂ ਤਾਂ ਮੈਂ ਚਾਹ ਨਾਲ ਨੂੰ ਲੈ ਕੇ ਆਈ ਸੀਗੀ। ਨਹੀਂ ਆ, ਖਾ ਲੈ ਭਾਈ, ਤੇਰੀ ਗਰਮ ਸੀਗੀ ਅੱਜ ਦੀ।
ਬਾਬਾ, ਮੰਮਾ ਨੇ
ਖਾ ਲਿਆ ਹੈ, ਸਾਰੀ ਖਾ ਗਈ ਕੁੱਤਾ। ਚਾਰ ਪਿੰਨੀਆਂ ਸੀਗੀਆਂ।
ਇੱਕ ਰਹਿ ਗਈ, ਉਹ ਵੀ ਚੱਕ ਲੈਣੀ ਆ। ਚੱਲ, ਤਕੜਾ ਹੋ ਜਾਊਗਾ।
ਓਏ।
ਜਿਹੜੀ ਸਾਡੀ ਨੀਤ ਰਹਿ ਗਈ ਚਾਹ ਨਾਲ ਖਾਣ ਵਾਲੀ।
ਬਿਸਕਿਟ ਖਤਮ ਕਰਤਾ।
ਓ ਚਲੋ, ਆ ਚੱਕ, ਤੇਰਾ ਸਾਈਕਲ ਲਿਆਂਦਾ ਸੀ ਸਤਗੁਣ ਮੈਂ ਨਾਲ। ਆ ਜਾ, ਉਧਰ ਚੱਲੀਏ। ਬੈਠੋ।
ਸਾਈਕਲ ਚਲਾਉਂਗੇ ਤੁਸੀਂ ਹੁਣ?
ਬੈਠੋ।
ਮੈਂ ਇਧਰ ਮੈਂ ਸ਼ੂ ਹੈ।
ਅੱਗੇ ਰੱਖ ਦੇ।
ਇੱਥੇ ਰੱਖ ਇਹ।
ਚਲੋ ਸ਼ਾਬਾਸ਼।
ਟ੍ਰੇਨਿੰਗ ਚੱਲਦੀ ਹੈ ਸਾਡੀ।
ਦੇਸੀ ਜਿਮ ਲਵਾਇਆ ਜਾ ਰਿਹਾ ਇਹਨਾਂ ਨੂੰ। ਦਿਹਾੜੀ ਤੇ ਬੁਲਾਏ ਹੋਏ ਨੇ ਅੱਜ ਬੰਦੇ। ਮੈਂ ਵੀ ਲੱਗਣ ਲੱਗਿਆ।
ਮੈਂ ਕਿਤੇ
ਸਪੈਸ਼ਲ ਦਸਤਾਨੇ ਲਿਆਂਦੇ ਸੀ ਕੈਨੇਡਾ ਤੋਂ, ਕੰਮ ਕਰਨ ਲਈ, ਦਿਹਾੜੀ ਲਾਉਣ ਲਈ।
ਮੇਰੇ ਹੱਥ ਨਾ ਗੰਦੇ ਹੋਣ ਹੈ।
ਹਾਂ। ਨਾ, ਹੈ ਤਾਂ ਸੇਫਟੀ ਵੀ ਜ਼ਰੂਰੀ ਹੈ। ਚਲੋ।
ਚਲੋ ਲੈ ਉੱਥੇ ਜਾਓ।
ਨਾ, ਉਹ ਲੈ ਭਗਾ ਕੇ ਥੋੜੀ ਮਾਰਨੀ ਹੈ। ਚਲੋ ਚਲੋ, ਸ਼ਾਬਾਸ਼। ਲੱਗ ਗਿਆ ਸਿਰੇ ਕੰਮ ਹੁਣ ਤਾਂ।
ਕਿੰਨੇ ਉਹ ਟਾਈਮ ਨਹੀਂ ਨੋਟ ਕੀਤਾ ਨਾ ਮੈਂ, ਕਿੰਨੇ ਟਾਈਮ ਚ ਕੀਤਾ ਹੈ ਹਨਾ।
ਚੱਕ ਤਾ ਕੰਮ। ਹਾਂ, ਟਾਈਮ ਨਹੀਂ ਨੋਟ ਕਰਿਆ। ਉਹ ਬੈਠੀ ਹੈ।
ਕੀ ਪਾਈ ਜਾਂਦੇ ਤੁਸੀਂ?
ਕੀ ਕਰ ਰਹੀ ਹੈ ਤੂੰ? ਹੈ ਆ ਇੱਕ ਲੱਤ 'ਚ ਹੀ ਪਾ ਲਿਆ।
ਬਹੁਤ ਦੰਦੀ ਵੱਢੂਗਾ।
ਹਾਂ ਹਾਂ, ਇਹ ਦੰਦੀ ਵੱਢ ਲੂਗਾ।
ਐਵੇਂ।
ਚੱਲ ਸਤਗੁਣ, ਸਾਈਡ ਤੇ ਹੋ। ਆ ਲੋ।
ਚਲੋ ਜੀ, ਫਾਈਨਲ ਟੱਚ ਹੈ।
ਇਹ ਪ੍ਰਿੰਟ ਕਰਾ ਲਈ।
ਇਹ ਦੇਖੀਏ, ਸਤਗੁਣ ਨੂੰ ਦੇ ਇੱਕ, ਉਹ ਵੀ ਲੈ ਕੇ ਆਈ ਸੀ।
ਆ ਲੋ ਸਤਗੁਣ, ਇੱਕ ਇੱਟ ਲੈ ਕੇ ਆਓ।
ਇਹ ਤਾਂ ਵੱਡੀ ਹੈ ਇਹਦੇ ਲਈ।
ਉਹ ਤਾਂ ਗੱਡੀ ਉਹ ਟਾਇਰ ਹਵਾ ਭਰ ਕੇ ਟਾਇਰ ਸੈੱਟ ਕਰਨ ਲੱਗੀ ਹੋਈ, ਪੈਂਚਰ ਲਾ ਰਹੀ ਹੈ ਸਤਗੁਣ ਤਾਂ।
ਆ ਲੈ ਸਤਗੁਣ, ਆ ਲੈ ਜਾਓ। ਓ ਹੋ ਹੋ, ਸਤਗੁਣ ਆ ਲਓ।
ਸਤਗੁਣ, ਇੱਟ ਫੜਾ ਕੇ ਆ।
ਮਕੈਨਿਕ ਸਾਹਿਬ ਆ ਲੈ। ਦੋਨੋਂ ਹੈਂਡ ਨਾਲ। ਹੈ ਮਜ਼ਦੂਰਾਂ ਦਾ ਬ੍ਰੇਕ ਟਾਈਮ ਹੋਇਆ ਹੋਇਆ ਹੈ।
ਨੂੰ ਪਾਪਾ ਦਾ।
ਜਾਂਦੇ ਮਿੱਟੀ ਪੈ ਜੂਗੀ ਫਿਰ।
ਹਾਂ, ਕਿੰਨਾ ਸੋਹਣਾ ਪੇਂਟ ਕਰ ਰਿਹਾ ਸਤਗੁਣ ਹੈ।
ਇਹ ਕਹਿੰਦੇ ਮੇਰਾ ਬਰਸ਼ ਕਿੱਧਰ ਗਿਆ?
ਫੋਟੋ ਸਾਰੇ ਅੱਜ ਤਾਂ ਪੇਂਟਰ ਬਣ ਗਏ ਚੰਗੀ ਤਰ੍ਹਾਂ। ਪੇਂਟਰ ਸਾਹਿਬ, ਲਾ ਲਾ ਹੋਰ ਪੇਂਟ, ਲੋੜ ਪੈਂਦੀ ਹੈ ਲਾ ਲਿਆ ਕਰ, ਕੋਈ ਨਹੀਂ। ਧਿਆਨ ਨਾਲ ਚੱਕੀ ਬਸ, ਮੈਨੂੰ ਤੇਰੇ ਤੋਂ ਆਹੀ ਡਰ ਹੈ ਵੀ ਇਹਨੂੰ ਪੇਂਟ ਨਾ ਡੋਲ ਦੀ। ਮੈਂ ਉੱਧਰ ਚੱਲਿਆ ਹੁਣ, ਆ ਕੇ ਆਰਾਮ ਨਾਲ ਕਰਦੀ, ਕੋਈ ਕਾਹਲੀ ਨਹੀਂ। ਆ ਕੇ ਫਿਰ ਮੈਂ ਚੈੱਕ ਕਰਦਾ, ਠੀਕ ਹੈ? ਡਰ ਲੱਗਣ ਲੱਗ ਗਿਆ।
ਤੈਨੂੰ ਡਰ ਲੱਗਦਾ ਹੈ? ਉਹ ਕੁਛ ਨਹੀਂ ਕਹਿੰਦੀ। ਆ ਦੇਖ, ਦਾਦੂ ਵੀ ਤਾਂ ਫਿਰਦੇ ਨੇ ਬਾਹਰ।
ਉਹ ਰੋਟੀ ਖਾ ਰਿਹਾ। ਇੰਨੀਆਂ ਸਾਰੀ ਬਿੱਲੀਆਂ।
ਸਤਿ ਸ਼੍ਰੀ ਅਕਾਲ।
ਕੁੱਤੇ ਕਿਵੇਂ ਲਾਈਨ 'ਚ ਆ ਰਹੇ ਨੇ।
ਦੀਦੀ ਅਸੀਂ ਹਾਂਜੀ ਬਸ ਮੋਟਰ ਤੋਂ ਜਾ ਰਹੇ ਸੀਗੇ ਹੁਣ ਘਰ ਨੂੰ। ਹਾਂਜੀ ਠੀਕ ਆ ਜੀ ਹੁਣ ਤਾਂ।
ਸਾਰੇ ਤੇ ਚੱਲਦੇ ਆ ਖੇਤ।
ਭੂਆ ਜੀ ਦੱਸੋ ਤੁਸੀਂ? ਜਾਣਾ ਸੀਗਾ, ਅੱਜ ਜਾਣਾ ਸੀਗਾ, ਫਿਰ ਕੱਲ ਨੂੰ ਜਾਊਂਗੀ ਹੁਣ ਮੈਂ।
ਇੰਨੇ ਦਿਨਾਂ ਦੀਆਂ ਵੀਡੀਓਜ਼ ਨਹੀਂ ਆਈਆਂ ਤਾਂ ਇਹਨਾਂ ਦਿਨਾਂ 'ਚ ਕੀ ਚੱਲ ਰਿਹਾ ਸੀਗਾ ਤਾਂ ਉਹ ਅਪਡੇਟ ਦੇ ਰਹੇ ਹਾਂ। ਇੱਕ ਤਾਂ ਉੱਥੇ ਖੇਤਾਂ 'ਚ ਕੰਮ ਆਪੇ ਹੱਥੀਂ ਸਾਰਾ ਕੁਝ ਕਰਨ ਲੱਗੇ, ਰੋਜ਼ ਹੀ ਚਲੇ ਜਾਈਦਾ ਸੀ, ਕੁਛ ਨਾ ਕੁਛ ਉੱਥੇ ਕਰਦੇ ਰਹੀਦਾ। ਉਹ ਹੁੰਦਾ ਵੀ ਜੋ ਕੁਛ ਵੀ ਕਰਨਾ ਨਾ ਖਰੀਦਣ ਨਾਲੋਂ ਆਪ ਹੀ ਚੀਜ਼ ਕ੍ਰੀਏਟ ਕਰ ਲਈ ਜਾਵੇ। ਤਾਂ ਉੱਥੇ ਹੁਣ ਇੱਕ ਬੈਂਚ ਬਣਾਉਣਾ, ਇੱਕ ਝੂਲਾ ਬਣਾਉਣਾ, ਉਹ ਆਪ ਹੀ ਬਣਾਵਾਂਗੇ। ਸਟੋਰ ਬਣਾਉਣਾ ਹੁਣ ਸ਼ੁਰੂ ਕਰਨ ਲੱਗੇ ਹਾਂ। ਤਾਂ ਮੈਨੂੰ ਉੱਥੋਂ ਇਹ ਕੈਨੇਡਾ ਤੋਂ ਇਹ ਇੰਸਪੀਰੇਸ਼ਨ ਮਿਲੀ ਸੀਗੀ ਵੀ ਉੱਥੇ ਸਾਰੇ ਨਾ ਆਪਣਾ ਆਪ, ਚੱਲ ਉੱਥੇ ਤਾਂ ਐਂ ਵੀ ਲੇਬਰ ਮਹਿੰਗੀ ਪੈਂਦੀ ਆ, ਹੋਰਾਂ ਤੋਂ ਬਾਹਰੋਂ ਕੰਮ ਕਰਾਉਣਾ ਮਹਿੰਗਾ ਪੈਂਦਾ ਤਾਂ ਨਹੀਂ ਕਰਾਉਂਦੇ। ਪਰ ਉਹ ਮੈਨੂੰ ਬਾਹਲੀ ਵਧੀਆ ਲੱਗੀ ਚੀਜ਼, ਪਰ ਵੀ ਉਹ ਆਪਣੇ ਹੱਥੀਂ ਸਾਰੀਆਂ ਚੀਜ਼ਾਂ ਕ੍ਰੀਏਟ ਕਰ ਲੈਂਦੇ ਨੇ ਆਪੇ। ਆਹ ਗੱਲ ਮੈਨੂੰ ਵਧੀਆ ਲੱਗੀ ਸੀਗੀ, ਆਹ ਆਪਾਂ ਅਡੋਪਟ ਕਰ ਲਈਏ। ਇੱਥੇ ਆ ਕੇ ਹੁਣ ਹੌਲੀ ਹੌਲੀ ਚੀਜ਼ਾਂ ਆਪ ਹੀ ਕ੍ਰੀਏਟ ਕਰਨੀਆਂ ਸ਼ੁਰੂ ਕੀਤੀਆਂ ਹੋਈਆਂ ਨੇ ਅਸੀਂ। ਊਸ਼ਾ ਦੇ ਫਾਦਰ ਕਾਫੀ ਬਿਮਾਰ ਹੋ ਗਏ ਸੀ ਉਹ ਜਦ ਅਸੀਂ ਕੈਨੇਡਾ 'ਚ ਸੀ, ਉਹ ਤਾਂ ਉਦੋਂ ਹੀ ਗਏ ਸੀ ਉਹਨਾਂ ਨੇ, ਪਰ ਸਾਨੂੰ ਨਹੀਂ ਦੱਸਿਆ ਸੀ। ਸਾਨੂੰ ਇੱਥੇ ਆ ਕੇ ਪਤਾ ਲੱਗਿਆ ਵੀ ਉੱਧਰ ਐਵੇਂ ਟੈਨਸ਼ਨ ਲੈਣਗੇ। ਹੁਣ ਰਿਕਵਰ ਕਰ ਰਹੇ ਨੇ। ਤਾਂ ਇੱਕ ਤਾਂ ਵੀ ਮਨ ਨਹੀਂ ਸੀਗਾ ਵੀਡੀਓਜ਼ ਪਾਉਣ ਦਾ ਉਦੋਂ ਦਾ, ਤਾਂ ਕਰਕੇ ਵੀ ਨਹੀਂ ਮੈਂ ਉਦੋਂ ਕੰਟੀਨਿਊ ਕੀਤੀਆਂ ਵੀਡੀਓਜ਼ ਪਾਉਣੀਆਂ। ਇੱਕ ਕੁਦਰਤ ਵੱਲੋਂ ਹੀ ਜਦੋਂ ਜਦੋਂ ਇੱਥੇ ਆਏ ਹਾਂ, ਇੱਕ ਸੈਟਿਸਫੈਕਸ਼ਨ ਜਿਹੀ ਮਿਲ ਰਹੀ ਹੈ। ਤਾਂ ਫੋਨ ਦੀ ਵਰਤੋਂ ਜਮੀ ਬੰਦ ਹੀ ਹੋ ਗਈ, ਆਪਣੇ ਆਪ ਨਾਲ ਹੀ ਟਾਈਮ ਸਪੈਂਡ ਕਰਨ ਨੂੰ ਦਿਲ ਕਰਦਾ ਰਹਿੰਦਾ ਅਤੇ ਐਂ ਲੱਗਦਾ ਰਹਿੰਦਾ ਕੁਛ ਵੀ ਕਰਨ ਲੱਗਦੇ ਵੀ ਕੀ ਟਾਈਮ ਵੇਸਟ ਕਰਨਾ। ਚਲੋ ਹੌਲੀ ਹੌਲੀ ਗੱਲਾਂ ਅੱਗੇ ਸ਼ੇਅਰ ਕਰਾਂਗੇ। ਆਹ ਸਾਲ 'ਚ ਬੜਾ ਕੁਛ ਐਕਸਪੀਰੀਅੰਸ ਹੋਇਆ, ਪਰਮਾਤਮਾ ਦੀ ਬਾਹਲੀ ਮਿਹਰ ਹੋਈ ਹੈ। ਅਤੇ ਸਤਿਗੁਰੂ ਵੀ ਹੁਣ ਵੱਡੀ ਹੁੰਦੀ ਜਾ ਰਹੀ ਹੈ, ਬਾਹਲਾ ਬੋਲਣ ਲੱਗ ਗਈ ਉਹ, ਨਾ ਚੁੱਪ ਕਰੇ ਉਹ ਨਾ ਟਿੱਕੇ ਬੈਠੇ ਜਿੰਨਾ ਟਾਈਮ ਜਾਗਦੀ ਹੁੰਦੀ ਹੈ। ਆ ਜਾਓ ਸਤਗੁਣ, ਸਟ੍ਰਾਬੇਰੀ ਲਾਈਏ, ਖੁਰਪਾ ਚੱਕ ਲਿਓ।
ਬਸ ਆ ਦੇਖ, ਇੰਨੇ ਇੰਨੇ ਕੁ ਫਰਕ ਤੇ ਲਾ ਦੇ।
ਸਤਗੁਣ ਨੂੰ ਵਧੀਆ ਲੱਗਦੀ ਹੈ ਸਟ੍ਰਾਬੇਰੀ? ਹੈਂ, ਅੱਛੀ ਲੱਗਦੀ ਹੈ।
ਵਧੀਆ ਲੱਗਦੀ ਆ।
ਬਸ ਹੋ ਗਿਆ
ਕਿੱਥੇ ਖਾਂਦੀ ਸੀ ਸਟ੍ਰਾਬੇਰੀ?
ਉੱਥੇ ਉੱਥੇ।
ਉੱਥੇ ਖਾਂਦੀ ਸੀ। ਕਿੱਦਾਂ ਦੀ ਹੁੰਦੀ ਹੈ ਸਟ੍ਰਾਬੇਰੀ ਪਤਾ ਤੈਨੂੰ?
ਇੱਦਾਂ ਦੀ।
ਕਿੱਦਾਂ ਦੀ?
ਇੱਦਾਂ ਦੀ।
ਕਿਹੜੇ ਕਲਰ ਦੀ ਹੁੰਦੀ ਹੈ?
ਐਵੇਂ ਐਵੇਂ।
ਰੈੱਡ ਕਲਰ ਦੀ ਹੁੰਦੀ ਹੈ, ਰੈੱਡ ਕਲਰ ਦੀ।
ਲੱਡ ਕਲਾਂ ਦੀ ਕਿੱਥੇ ਆ?
ਰੈੱਡ ਸਟ੍ਰਾਬੇਰੀ ਹਲੇ ਹੁਣ ਹੋਊਗੀ ਜਾਂ ਦੋ ਦੋ ਰੈੱਡ ਕਲਰ ਦੀ ਹੋਊਗੀ।
ਦਿੱਲੀ।
ਕਿੱਥੇ ਤਿਤਲੀ ਤੈਨੂੰ ਕਿੱਥੋਂ ਦਿਖ ਜਾਂਦੀ ਹੈ?
ਉਹ ਇਹ ਕੱਲੀ।
ਇਹਦੀ ਨਿਗਾਹ ਬਹੁਤ ਤੇਜ਼ ਹੈ।
ਇਹ ਬਾਲ ਨਿਕਾ, ਬਾਲ ਨਿਕਾ ਸੀਗੇ।
ਹੈਂ, ਬਾਲ ਨਿਗਾਹ ਤੇਜ਼ ਹੁੰਦੀ ਹੈ, ਮਤਲਬ ਮਨ ਖਿੰਡਿਆ ਨਹੀਂ ਹੋਇਆ ਹੋਰ ਕਿਤੇ। ਆਪਾਂ ਨੂੰ ਹਲੇ ਦਿਖ ਨਹੀਂ ਰਹੀ ਹੁੰਦੀ, ਇਹਨੂੰ ਪਹਿਲਾਂ ਚੀਜ਼ਾਂ ਦੇਖ ਲੈਂਦੀ ਹੈ।
ਉਹਦੇ ਧਿਆਨ ਤਾਜ਼ਾ ਰਹਿੰਦਾ।
ਓਏ ਖੰਡਾਣੀਆਂ ਇਹ ਨਹੀਂ ਸਾਰੀਆਂ ਲਾਣੀਆਂ ਨੇ, ਇਹ ਤਾਂ ਬਹੁਤ ਨੇ।
ਮੈਂ ਲਾ ਦੂੰਗਾ।
ਲਾ ਦੋ, ਆਹ ਤਾਂ ਖੋਲਣਾ ਹੁੰਦਾ ਪਹਿਲਾਂ।
ਮੈਂ ਪੱਟੂਗਾ।
ਤੂੰ ਪੱਟੇਂਗੀ?
ਹੂੰ।
ਦਿਓ ਦਿਓ।
ਲਓ, ਪੱਟ ਲਿਆ, ਪੱਟ ਲਿਆ, ਰੱਖੋ ਨਾ ਰੱਖਣਾ। ਇਹ ਐਦਾਂ ਕਰਕੇ ਮਿੱਟੀ ਪਾ ਦੋ ਹੁਣ। ਹਾਂ, ਗੁੱਡ ਜੌਬ।
ਨਹੀਂ ਪੱਟਿਆ।
ਚਲੋ ਜੀ ਲਾਈਏ।
ਨਹੀਂ ਪੱਟਿਆ।
ਪੱਟਿਆ ਗਿਆ। ਇਹਦਾ ਕਾਗਜ਼ ਉਤਾਰ ਦਈਏ ਪਹਿਲਾਂ ਇੱਕ ਵਾਰ ਵਿੱਚੋਂ। ਚਲੋ ਜੀ ਅੱਗੇ।
ਹੋਰ ਵੀ।
ਲਫਾਫਾ ਚੱਕ ਕੇ ਲਿਆਓ ਛੇਤੀ ਭੱਜ ਕੇ।
ਮੇਰਾ ਵੀ ਆ।
ਲਫਾਫਾ ਲੈ ਕੇ ਆਓ।
ਮੇਰਾ ਹੈ।
ਲਫਾਫਾ ਤਾਂ ਲਿਆਓ। ਲਿਆਓ ਜੀ। ਇੱਥੋਂ ਬੂਟੇ ਤੋਂ ਨਾ ਫੜਿਆ ਕਰ।
ਪਾਪਾ ਜੀ।
ਹਾਂਜੀ।
ਪਾਪਾ ਜੀ, ਇਹ ਤਾਂ ਮੇਰਾ ਆ, ਮੈਂ ਕਰਕੇ ਆਸ਼ੇ। ਮੈਂ ਇੱਥੇ ਕੰਮ ਕਰਨਾ। ਕੀ ਕਰ ਰਹੇ ਹੋ ਮੰਮੀ?
ਹਾਂਜੀ, ਉਹ ਕਾਗਜ਼ ਤਾਂ ਕੱਢ ਲੈ ਵਿੱਚੋਂ ਪਹਿਲਾਂ। ਲਿਆਓ। Thank you.
ਮੈਂ ਵੀ ਲੈ ਲੂੰਗਾ।
ਇੱਥੇ ਨਹੀਂ, ਉੱਥੇ ਅੱਗੇ ਮਾਰਨਾ ਦਾਦੀ, ਉਹ ਉੱਥੇ ਜਾ ਕੇ ਅੱਗੇ, ਉਹ ਉੱਥੇ ਅੱਗੇ, ਹੋਰ ਅੱਗੇ।
ਮੈਂ ਇੱਥੇ ਕੰਮ ਕਰਨੀ।
ਉਹ ਇੱਥੇ ਨਹੀਂ, ਅੱਗੇ ਅੱਗੇ।
ਅੱਗੇ। ਮੈਂ ਨਹੀਂ ਕਰ ਸੁਣਾ।
ਦਾਦੀ ਨਾਲ ਕੰਮ ਕਰਾਇਆ ਜਾ ਕੇ।
ਮੈਂ ਇੱਥੇ ਕਰਦਾ ਕੰਮ।
ਆਵਾਜ਼ ਮਾਰ ਰਹੇ ਨੇ ਉਹ।
ਹਾਂ, ਕਰਦਾ ਮੈਨੂੰ ਇੱਕ ਕੰਮ ਕਰਦੇ।
ਆ ਹੁਣ ਨਾ ਹੌਲੀ ਹੌਲੀ ਆ ਅੰਤਰ ਮਿਟੀ ਜਾਂਦਾ, ਕੋਈ ਫਰਕ ਹੀ ਨਹੀਂ ਲੱਗਦਾ। ਜਿਵੇਂ ਧਰਤੀ 'ਤੇ ਗੰਦ ਪਾਉਂਦੇ ਆ, ਐਂ ਲੱਗਦਾ ਵੀ ਇਹ ਆਪਣਾ ਜਮਾਂ ਹੀ ਇਹਦੇ ਨਾਲੋਂ ਵੱਖਰੇ ਨਹੀਂ ਹੈਗੇ। ਆਪਾਂ ਕਿਵੇਂ ਸੋਚ ਕੇ ਧਰਤੀ 'ਤੇ ਆਹ ਫਾਲਤੂ ਚੀਜ਼ਾਂ ਸਿੱਟ ਦਿੰਦੇ, ਕਿਵੇਂ ਗੰਦ ਪਾ ਦਿੰਦੇ ਹਾਂ। ਦਿਨੋਂ ਦਿਨ ਆਹ ਮਿੱਟੀ ਨਾਲ ਲਗਾਅ ਵਧੀ ਜਾ ਰਿਹਾ, ਮਤਲਬ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ। ਅੱਧੀਆਂ ਆਪਣੀਆਂ ਤਕਲੀਫਾਂ ਦਾ ਕਾਰਨ ਇਹੀ ਆ, ਆਪਾਂ ਆਪਣੀ ਧਰਤੀ ਨੂੰ ਹੀ ਕਮਜ਼ੋਰ ਕਰੀ ਜਾਂਦੇ ਹਾਂ, ਤਾਂ ਆਪਾਂ ਆਪ ਹੋਣਾ ਹੀ ਆਟੋਮੈਟਿਕਲੀ ਕਮਜ਼ੋਰ ਆ। ਕੈਮੀਕਲ, ਦਵਾਈਆਂ, ਸਪਰੇਆਂ ਕੀ ਕੁਛ ਛਿੜਕਦੇ ਹਾਂ ਆਪਾਂ, ਜਮਾਂ ਹੀ ਇਹਦੇ ਨਾਲੋਂ ਵੱਖਰੇ ਨਹੀਂ ਹੈਗੇ, ਆਪਣਾ ਹੀ ਹਿੱਸਾ ਇਹ, ਸਾਰਾ ਕੁਛ ਇੱਕੋ ਹੀ ਹੈ। ਜਿੰਨਾ ਆਪਣੇ ਬੰਦਿਆਂ ਲਈ, ਆਪਣੇ ਪਰਿਵਾਰ ਲਈ ਪਿਆਰ ਆਉਂਦਾ ਨਾ, ਉਨਾ ਹੀ ਇਹ ਸਾਰੀਆਂ ਚੀਜ਼ਾਂ ਲਈ ਆਪਾਂ ਨੂੰ ਨੇਚਰ ਨਾਲ ਪਿਆਰ ਆਉਣਾ ਚਾਹੀਦਾ। ਬਾਕੀ ਚਲੋ ਇਹ ਗੱਲਾਂ ਕਹਿਣ ਨਾਲ ਤਾਂ ਸਮਝ ਆਉਂਦੀਆਂ ਨਹੀਂ, ਪਰ ਆਪਾਂ ਨੂੰ ਇਹ ਗੱਲਾਂ ਬਾਰੇ ਸੋਚਣਾ ਚਾਹੀਦਾ। ਹੌਲੀ ਹੌਲੀ ਮੈਨੂੰ ਲੱਗਦਾ ਆਪਣੇ ਖੇਤੀ ਦਾ ਵੀ ਆਪਾਂ ਨੂੰ ਤਰੀਕਾ ਬਦਲਣਾ ਚਾਹੀਦਾ, ਥੋੜ੍ਹੀ ਕੁਦਰਤੀ ਖੇਤੀ ਵੱਲ ਨੂੰ ਆਉਣਾ ਚਾਹੀਦਾ, ਤਾਂ ਜੋ ਆਪਣੀ ਧਰਤੀ ਬਚੇ, ਇਹਨੂੰ ਸਾਹ ਆਵੇ ਵਿਚਾਰੀ ਨੂੰ, ਇਹ ਵੀ ਬਿਮਾਰ ਕਰ ਰੱਖੀ ਹੈ। ਦੇਖੋ ਕੀ ਕੁਦਰਤ ਦਾ ਅਸੂਲ ਹੈ ਕਿ ਇੱਕ ਚੀਜ਼ ਬੀਜੀ ਦੀ ਹੈ, ਨਾਲ ਉਹਦੇ ਨਾਲ ਐਕਸਟਰਾ ਸਮਾਨ ਉਹੀ ਉੱਗਿਆ ਆਉਂਦਾ ਜਿਹੜਾ ਰੋਜ਼ ਪੱਟਣਾ ਪੈਂਦਾ। ਇਹ ਚੀਜ਼ ਤਾਂ ਨਿੱਤ ਦੀ ਰੂਟੀਨ ਬਣ ਗਈ। ਦਰਵਾਜ਼ਾ ਬੰਦ ਕਰਕੇ ਆਓ, ਛਿਪਕਲੀ ਆ ਜਾਓ ਅੰਦਰ, ਛੇਤੀ ਕਰਕੇ ਆਓ, ਬੰਦ ਕਰਕੇ ਆਓ।
ਨਹੀਂ।
ਕੀ ਜਿਵੇਂ ਕੋਈ ਸੁੱਖ ਆਉਂਦਾ ਉਹਦੇ ਨਾਲ ਐਵੇਂ ਇੱਦਾਂ ਹੀ ਦੁੱਖ ਵੀ ਨਾਲ ਹੀ ਆ ਜਾਂਦੇ ਨੇ। ਅਨਵਾਂਟਡ ਥਿੰਗਸ ਬਾਅਦ 'ਚੋਂ ਉਹ ਦੁੱਖ ਸਾਰਾ ਏਰੀਆ ਕਵਰ ਕਰ ਲੈਂਦੇ ਆ, ਸੁੱਖ ਕਿਤੇ ਗਾਇਬ ਹੋ ਜਾਂਦਾ। ਫਿਰ ਕਦੇ ਕੋਈ ਸੁੱਖ ਆ ਜਾਂਦਾ, ਉਹ ਤੋਂ ਬਾਅਦ ਫਿਰ ਉਹ ਤੋਂ ਬਾਅਦ ਦੁੱਖ ਆ ਜਾਂਦਾ। ਬਸ ਆਹੀ ਗੇੜ ਜਿਹੇ 'ਚ ਆਪਾਂ ਸਾਰੇ ਫਸੇ ਰਹਿੰਦੇ ਹਾਂ ਸਾਰੀ ਉਮਰ। ਅਤੇ ਇਹੀ ਮਾਇਆ ਜਾਲ ਹੈ, ਇਹ 'ਚੋਂ ਹੀ ਨਿਕਲਣਾ ਆਪਾਂ। ਜਿਹੜੀ ਕਰਨ ਵਾਲੀ ਗੱਲ ਆ ਉਹੀ ਹੈ ਕਿ ਹੋ ਰਹੇ 'ਚ ਆ ਜਾਈਏ, ਨਾ ਸੁੱਖ ਦੀ ਤੰਗ ਹੋਏ ਨਾ ਦੁੱਖ ਦੀ, ਜਿੱਦਾਂ ਉਹ ਰੱਖ ਰਿਹਾ ਉੱਦਾਂ ਰਹੀਏ, ਤਾਂ ਹੀ ਆ ਸਾਰੇ ਚੱਕਰ 'ਚੋਂ ਆਪਾਂ ਨਿਕਲ ਪਾਵਾਂਗੇ। ਕੱਲ੍ਹ ਗੁਰਪੁਰਬ ਸੀਗਾ ਤਾਂ ਗੁਰੂ ਨਾਨਕ ਦੇਵ ਜੀ ਨੇ ਵੀ ਇਹੀ ਆਪਾਂ ਨੂੰ ਲੈਸਨ ਦਿੱਤਾ ਕਿ ਹੋ ਰਹੇ 'ਚ ਆ ਜਾਈਏ, ਵੀ ਸਾਰਾ ਕੁਛ ਉਹੀ ਕਰ ਰਿਹਾ। ਆਪਣੀ ਮਨ ਤਾਂ ਮਿੰਟ ਮਿੰਟ ਬਾਅਦ ਕੋਈ ਇੱਛਾ ਨਵੀਂ ਘੜ ਲੈਂਦਾ, ਇਹਨੂੰ ਹੋ ਰਹੇ 'ਚ ਹੀ ਲੈ ਕੇ ਆਈਏ ਵੀ ਸਾਰਾ ਕੁਛ ਕਰਨ ਵਾਲਾ ਪਰਮਾਤਮਾ ਹੀ ਹੈ। ਜਿੱਦਾਂ ਉਹਦੀ ਰਜ਼ਾ 'ਚ ਆ ਜਾਈਏ, ਉਹਦੇ ਪ੍ਰੇਮ 'ਚ ਆ ਜਾਈਏ, ਵੀ ਜਿੱਦਾਂ ਤੂੰ ਰੱਖ ਰਿਹਾ ਅਸੀਂ ਖੁਸ਼ ਹਾਂ ਤੇਰੀ ਰਜ਼ਾ 'ਚ। ਅਤੇ ਆਪਣੀਆਂ ਇੱਛਾਵਾਂ ਆਪਣੀਆਂ ਕਾਮਨਾਵਾਂ ਨਾ ਬਣਾਈਏ, ਉਹ ਇਹੀ ਇੱਛਾਵਾਂ ਕਾਮਨਾਵਾਂ ਦੁੱਖ ਦਾ ਕਾਰਨ ਬਣਦੀਆਂ ਨੇ, ਆਪਾਂ ਨੂੰ ਜਨਮ ਮਰਨ ਦੇ ਗੇੜ 'ਚ ਪਾਈ ਰੱਖਦੇ ਹਾਂ, ਇਹੀ ਜਾਲ 'ਚੋਂ ਨਹੀਂ ਨਿਕਲ ਦਿੰਦੀਆਂ। ਅਤੇ ਹੁਕਮ 'ਚ ਆ ਜਾਈਏ। ਅਤੇ ਚਲੋ ਫਿਰ ਇਹੀ ਗੱਲ 'ਤੇ ਅੱਜ ਦੀ ਵੀਡੀਓ ਨੂੰ ਕਰਦੇ ਐਂਡ, ਅਤੇ ਮਿਲਦੇ ਹਾਂ ਫਿਰ। ਓਕੇ ਫਿਰ ਬਾਏ। ਕਰੀ ਸਤਿਗੁਰ ਨੂੰ ਬਾਏ, ਸਤਿਗੁਰ ਨੂੰ ਬਾਏ ਕਰ ਦਿਓ।
ਬਾਏ।
ਐ ਵੀ ਤਾਂ ਕਰ ਦੋ। ਹਾਂ ਚਲੋ ਠੀਕ ਹੈ ਫਿਰ।
ਠੀਕ ਹੈ। पेड़ कभी किले बिल्ले ले।